ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇ YouTube ਤੇ ਦੇਖ ਲਿਓ ਸਬਸਕ੍ਰਾਈਬ ਕਰ ਲਿਓ। ਜ਼ਿਆਦਾ ਲੰਮੀ ਵੀਡੀਓ ਆਪਾਂ ਖਿੱਚਦੇ ਨਹੀਂ। ਅੱਜ ਦੀ ਵੀਡੀਓ ਝੋਨੇ ਬਾਸਮਤੀ ਦੇ ਪਹਿਲੇ ਚਾਲੀ ਪੰਤਾਲੀ ਦਿਨ ਦਾ ਬਾਇਓਡਾਟਾ ਬਈ, ਕਿੱਥੇ ਚੀਜ਼ ਕੀ ਪਾਉਣੀ ਆ, ਦੂਜੀ ਰੇਹ ਦੇ ਵਿੱਚ ਕੀ ਪਾਈਏ, ਤੀਜੀ 'ਚ ਕੀ ਪਾਈਏ, ਕਿਹੜੀ ਵੈਰਾਈਟੀ 'ਚ ਕੀ ਪਾਈਏ, ਬਾਸਮਤੀ ਦੀ ਮੈਨੇਜਮੈਂਟ ਕਿਵੇਂ ਕਰੀਏ, ਇਹ ਸਵਾਲ ਆ ਜਿਹੜੇ ਤੁਹਾਡੇ ਸੌ ਪਰਸੈਂਟ ਹੱਲ ਹੋਣਗੇ ਆ ਵੀਡੀਓ ਦੇ ਵਿੱਚ। ਤੇ ਜਿਹੜੇ ਭਰਾ ਕਹੀ ਜਾਂਦੇ ਨੇ ਵੀ ਬਾਈ ਡੱਬਿਆਂ ਬਿਨਾਂ ਝੋਨਾ ਅਸੀਂ ਕੱਢ ਲਾਂਗੇ, ਮੇਰੇ ਇੱਥੇ ਆ ਜਾਓ, ਮੈਂ ਰਹਿਣ ਖਾਣ ਦਾ ਵੀ ਖਰਚਾ ਦਊਂਗਾ, ਠੀਕ ਆ, ਸਾਰਾ ਕੁਝ ਕਰੂੰਗਾ। ਜਿੱਥੇ ਪਾਣੀ ਮਾੜੇ ਨੇ ਬਈ, ਤੁਸੀਂ ਸ਼ੁਕਰ ਮਨਾਓ ਵੀ ਤੁਸੀਂ ਚੰਗੇ ਪਾਣੀ ਦੇ ਵਿੱਚ ਜੰਮੇ ਹੋ। ਅਸੀਂ ਕਾਟਨ ਬੈਲਟ ਦੇ ਵਿੱਚ ਜੰਮੇ ਆ ਤੇ ਮਾਰੀ ਦੇ ਝੋਨਾ ਲਾ ਰਹੇ ਆ ਕਿਉਂਕਿ ਨਰਮਾ ਹੋਣੋਂ ਹਟ ਗਿਆ, ਠੀਕ ਆ। ਤੇ ਤੁਸੀਂ ਸ਼ੁਕਰ ਮਨਾਓ ਵੀ ਤੁਸੀਂ ਚੰਗੇ ਪਾਣੀ 'ਚ, ਚੰਗੇ ਸ਼ਹਿਰ 'ਚ, ਚੰਗੇ ਮੌਸਮ 'ਚ ਜੰਮੇ ਹੋ, ਤੁਸੀਂ ਚੰਗੇ ਇਲਾਕੇ 'ਚ ਜੰਮੇ ਹੋ, ਚੰਗੀਆਂ ਕਿਸਮਾਂ ਲਾ ਕੇ ਤੁਸੀਂ ਆਪਦਾ ਵਧੀਆ ਗੁਜ਼ਾਰਾ ਕਰ ਰਹੇ ਹੋ, ਤੁਹਾਨੂੰ ਗੱਲਾਂ ਆਉਂਦੀਆਂ ਨੇ, ਠੀਕ ਹੈ। ਕਿਸੇ ਨੂੰ ਪਾਰਟੀਕੂਲਰ ਟਾਰਗੇਟ ਨਹੀਂ ਕਰਦਾ। ਬਹੁਤ ਭਰਾ ਨੇ ਜਿਹੜੇ ਟਾਰਗੇਟ ਕਰਕੇ ਇੱਕ ਦੂਜੇ ਨੂੰ ਵੀਡੀਓ ਪਾਉਂਦੇ ਆ, ਪਰ ਆਪਾਂ ਕਿਸੇ ਨਾਲ ਕੰਟਰੋਵਰਸੀ ਨਹੀਂ ਕਰਨੀ। ਸਾਰੇ ਭਰਾ ਨੇ, ਠੀਕ ਹੈ, ਸਾਰਿਆਂ ਨੇ ਆਪਦਾ ਆਪਦਾ ਖਾਣਾ ਤੇ ਆਪਣਾ ਕੰਮ ਆ ਜਿਹੜਾ ਉਹ ਵੀਡੀਓ ਬਣਾਉਣ ਦਾ। ਤੇ ਉਹ ਮੈਂ ਜਿੰਨੀ ਕੁ ਖੇਤੀ ਕਰਦਾ, ਸਤਾਰਾਂ ਅਠਾਰਾਂ ਕਿੱਲਿਆਂ ਦੀ ਮੇਰੇ ਕੋਲ ਖੇਤੀ ਆ ਬਾਈ, ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਵੀਡੀਓ ਮੈਂ ਪਾ ਰਿਹਾ ਤੇ ਆਹ ਸਾਲ ਬਾਬੇ ਦੀ ਕਿਰਪਾ ਨਾਲ ਬਹੁਤ ਮਿਹਰ ਹੋਈ ਆ, ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਆਪਣਾ ਚੈਨਲ ਆ ਜਿਹੜਾ ਉੱਤੇ ਦੀ ਉੱਤੇ ਪੂਰੇ ਪੀਕ ਦੇ ਵਿੱਚ ਜਾ ਰਿਹਾ ਤੇ ਵੀਡੀਓ ਆਪਾਂ ਲਗਾਤਾਰ ਵੀਰੇ ਪਾਉਂਦੇ ਰਹਾਂਗੇ। ਅੱਜ ਦੀ ਵੀਡੀਓ ਆ ਜਿਹੜੀ ਮੈਂ ਖੇਤ ਦੇ ਵਿੱਚ ਬਈ ਜਿਹੜਾ ਤਜਰਬਾ ਕਰਦਾ ਉਹਦੀ ਵੀਡੀਓ ਪਾ ਦਿੰਦਾ। ਜ਼ਰੂਰੀ ਨਹੀਂ ਵੀ ਤੁਸੀਂ ਖੇਤ ਦੇ ਵਿੱਚ ਜਿਹੜਾ ਤੁਹਾਨੂੰ ਬਾਣੀਏ ਨੇ, ਦੁਕਾਨਦਾਰ ਨੇ ਦੇਤੀ ਚੀਜ਼, ਉਹ ਤੁਸੀਂ ਜੇ ਤੁਹਾਡੇ ਕੋਲੇ ਦਸ ਕਿੱਲੇ ਤਾਂ ਦਸ ਕਿੱਲਿਆਂ ਦੀ ਉਹੀ ਚੱਕ ਲਿਆਓ ਨਾ, ਇਹ ਕਦੇ ਨਹੀਂ ਕਰਨਾ ਬਾਈ। ਮੇਰੇ ਕੋਲੇ ਸੋਲਾਂ ਅਠਾਰਾਂ ਕਿੱਲੇ ਖੇਤੀ ਕਰਦਾ ਮੈਂ ਤੇ ਮੈਂ ਕਦੇ ਵੀ ਇੱਕ ਚੀਜ਼ ਖੇਤ ਦੇ ਵਿੱਚ ਨਹੀਂ ਪਾਈ, ਤਿੰਨ ਸਾਲ ਹੋ ਗਏ ਮੈਨੂੰ, ਠੀਕ ਹੈ। ਮੈਂ ਟਰਾਇਲ ਹੀ ਕਰੀ ਜਾਂਦਾ, ਤਜਰਬੇ ਕਰੀ ਜਾਂਦਾ ਤੇ ਉੱਨੀ ਇੱਕੀ ਦਾ ਫਰਕ ਰਹਿੰਦਾ, ਕੋਈ ਬਾਹਲਾ ਫਰਕ ਨਹੀਂ ਪੈਂਦਾ। ਚਾਰ ਕਿੱਲਿਆਂ ਦੇ ਵਿੱਚ ਕੋਈ ਚੀਜ਼ ਪਾਤੀ, ਚਾਰ ਕਿੱਲਿਆਂ ਦੇ ਵਿੱਚ ਕੋਈ ਚੀਜ਼ ਪਾਤੀ, ਚਾਰ ਕਿੱਲਿਆਂ ਦੇ ਵਿੱਚ ਕੋਈ ਚੀਜ਼ ਕਰਤੀ, ਬਾਸਮਤੀ ਦੇ ਵਿੱਚ ਹੋਰ ਤਰ੍ਹਾਂ ਮੈਨੇਜਮੈਂਟ ਕਰਤੀ। ਕਿਸਮ ਦੇ ਹਿਸਾਬ ਨਾਲ ਵੀ ਹੁੰਦਾ, ਹਾਈਬ੍ਰਿਡ ਝੋਨੇ ਨੂੰ ਖੁਰਾਕ ਥੋੜ੍ਹੀ ਜਿਹੀ ਘੱਟ ਚਾਹੀਦੀ ਆ। ਪੂਸ਼ਾ ਨੂੰ ਜੇ ਤੁਸੀਂ ਸਪਰੇਅ ਵੀ ਨਾ ਕਰੋਗੇ, ਪੂਸ਼ਾ ਚੁਤਾਲੀ ਨੂੰ ਫਿਰ ਵੀ ਹੋ ਜਾਊਗੀ ਬਾਈ। ਮੁੱਛਲ ਨੂੰ ਸਪਰੇਅ ਬਿਨਾਂ ਉਹ ਝੋਨਾ ਹੁੰਦਾ ਹੀ ਨਹੀਂ, ਠੀਕ ਹੈ। ਤਾਂ ਮੈਨੇਜਮੈਂਟ ਕਰਨੀ ਬਹੁਤ ਜ਼ਰੂਰੀ ਆ। ਬਾਸਮਤੀ ਦੇ ਵਿੱਚ ਫੰਗੀਸਾਈਡ ਪਾਉਣੇ ਪੈਣਗੇ, ਝੋਨੇ ਦੇ ਵਿੱਚ ਨਾ ਪਾਓ ਸਰ ਜੂਗਾ, ਠੀਕ ਹੈ। ਬਾਇਓ ਫਰਟੀਲਾਈਜ਼ਰ ਜਿੱਥੇ ਪਾਣੀ ਮਾੜਾ ਜਾਂ ਜ਼ਮੀਨ ਹਲਕੀ ਆ ਉੱਥੇ ਪਾਉਣਾ ਪਊਗਾ, ਜਿੱਥੇ ਚੰਗੀਆਂ ਬਈ ਉੱਥੇ ਨਹੀਂ ਲੋੜ, ਸਿੱਧੀ ਜੀ ਗੱਲ ਆ। ਤਾਂ ਅੱਜ ਦੀ ਵੀਡੀਓ ਦੇ ਵਿੱਚ ਲੰਮਾ ਸਮਾਂ ਨਹੀਂ ਲੈਂਦੇ ਤੇ ਜੇ ਚੰਗੀਆਂ ਲੱਗਦੀਆਂ ਵੀਡੀਓ ਤਾਂ ਆਪਦਾ ਏਰੀਏ ਦਾ ਕਮੈਂਟ ਜ਼ਰੂਰ ਕਰਿਆ ਕਰੋ ਤੇ ਮੋਟੀਵੇਸ਼ਨ ਦਿੰਦੇ ਰਿਹਾ ਕਰੋ ਤਾਂ ਜੋ ਵੀਡੀਓ ਲਗਾਤਾਰ ਪਾਉਂਦੇ ਰਹੀਏ, ਠੀਕ ਹੈ ਬਈ। ਝੋਨਾ basmati ਦੋ ਹਜ਼ਾਰ ਪੱਚੀ, ਪਹਿਲੀ ਗੱਲ ਖਾਦਾਂ ਦੀ, ਜਿਹੜੀ ਮੇਨ ਖਾਦਾਂ ਹੁੰਦੀਆਂ, ਕੱਦੂ ਕੁੱਦੂ ਵਾਲਾ ਤਾਂ ਕੰਮ ਲੰਘ ਗਿਆ ਹੁਣ, ਨੱਬੇ ਪਰਸੈਂਟ ਝੋਨਾ ਜਿਹੜਾ ਲੱਗ ਚੁੱਕਿਆ, ਦਸ ਪਰਸੈਂਟ ਬਾਸਮਤੀ ਜਾਂ ਪੀ ਆਰ ਇੱਕ ਸੌ ਛੱਬੀ ਰਹਿੰਦਾ, ਠੀਕ ਹੈ। ਕਈਆਂ ਨੇ ਤੀਜੀ UREA ਵੀ ਦੇਤੀ, ਕਈਆਂ ਦੀ ਹਜੇ ਮੋਸਟਲੀ ਦੂਜੀ UREA ਦੇ ਵਿੱਚ ਫਿਰਦੇ ਆ ਮੇਰੇ ਵਰਗੇ।
ਠੀਕ ਹੈ। ਜੇ ਤੁਹਾਡੇ ਕੋਲੇ ਭਾਰੀਆਂ ਜ਼ਮੀਨਾਂ ਨੇ, ਪਾਣੀ ਇੱਕ ਨੰਬਰ ਆ ਬਈ, ਨਹਿਰ ਦਾ ਪਾਣੀ ਵੀ ਲੱਗਦਾ, ਤਾਂ ਖਾਦਾਂ ਦੀ ਮੈਨੇਜਮੈਂਟ, ਮੈਂ ਨਹੀਂ ਕਹਿੰਦਾ ਵੀ ਬਾਕੀਆਂ ਵਾਂਗੂ ਵੀ ਤਿੰਨ ਗੱਟੇ ਪਾਓ ਜੀ, ਦੋ ਗੱਟੇ ਪਾਓ ਜੀ, ਨਾ। ਜੇ ਤੁਹਾਡਾ ਵਾਹਣ ਪੰਜ ਗੱਟਿਆਂ ਤੇ ਲੱਗਿਆ ਹੋਇਆ ਤਾਂ ਪੰਜ ਹੀ ਪਾਓ, ਪੰਜ ਦੀ ਬਜਾਏ ਚਾਰ ਕਰ ਲਓ, ਚਾਰ ਗੱਟੇ ਕਰ ਲਓ। ਇਹ ਨਹੀਂ ਹੈਗਾ ਵੀ ਕਿਸੇ ਦੇ ਮਗਰ ਲੱਗ ਕੇ ਦੋ ਗੱਟਿਆਂ ਤੇ ਆ ਜਾਓ, ਫਸਲ ਨੇ ਝਾੜ ਨਹੀਂ ਦੇਣਾ, ਜਿੱਥੇ ਮਰਜ਼ੀ ਭੱਜ ਲਓ, ਫਿਰ ਤੁਹਾਨੂੰ ਉਹਦੇ ਉੱਤੇ ਸਪਰੇਹਾਂ ਕਰਨੀਆਂ ਪੈਣਗੀਆਂ, ਹੋਰ ਖਰਚਾ ਕਰਨਾ ਪਊਗਾ, ਹਨਾ। ਯੂਰੀਆ ਸਸਤਾ ਪ੍ਰੋਡਕਟ ਆ, ਜੇ ਤੁਹਾਡੀ ਵਾਹਣ ਜ਼ਮੀਨ ਲੱਗਿਆ ਹੋਇਆ ਉਨੇ ਤੇ ਤਾਂ ਉਨੇ ਤੇ ਹੀ ਲਾਓ। ਕਈ ਕਿਸਮਾਂ ਨੇ, ਹਾਈਬ੍ਰਿਡ ਝੋਨੇ ਨੇ, ਉਹ ਡੇਢ ਦੋ ਗੱਟਿਆਂ ਨਾਲ ਵੀ ਪੱਕ ਜਾਣਗੇ, ਹਨਾ। ਪਰ ਆਪਾਂ ਨੂੰ ਐਂ ਲੱਗਦਾ ਵੀ ਫੋਟ ਨਹੀਂ ਕਰਦਾ ਯਾਰ, ਸੁੱਟ ਦੋ, ਗੱਟੇ ਤੋਂ ਬਿਨਾਂ ਸਬਰ ਹੀ ਨਹੀਂ ਹੁੰਦਾ। ਤੀਹ ਕਿੱਲੋ ਯੂਰੀਆ ਇੱਕ ਵਾਰੀ ਪਾਵਾਂਗੇ ਤਾਂ ਫਾਇਦਾ, ਪੱਚੀ ਕਿੱਲੋ ਯੂਰੀਆ ਪਾਵਾਂਗੇ ਤਾਂ ਫਾਇਦਾ। ਸਮਾਂ ਵਧਾਓ ਬਈ, ਇਹ ਨਹੀਂ ਹੈਗਾ ਵੀ ਪੱਚੀ ਕਿੱਲੋ ਯੂਰੀਆ ਤੁਸੀਂ ਅੱਜ ਪਾਤੀ ਤਾਂ ਸੱਤਵੇਂ ਦਿਨ ਪਾਤੀ ਤੁਸੀਂ ਦੂਜੀ ਯੂਰੀਆ ਪੱਚੀ ਕਿੱਲੋ, ਫਿਰ ਪੰਦਰਵੇਂ ਦਿਨ ਡੇਗਤੀ, ਹਨਾ, ਵੀਹਵੇਂ ਦਿਨ ਫਿਰ ਪੱਚੀ ਕਿੱਲੋ ਡੇਗਤੀ, ਫਿਰ ਉਹਦਾ ਕੋਈ ਫਾਇਦਾ ਨਹੀਂ ਬਈ, ਉਹ ਤਾਂ ਫਿਰ ਤੁਸੀਂ ਯੂਰੀਆ ਦੀ ਡੋਜ਼ ਵਧਾਤੀ। ਯੂਰੀਆ ਜਿਹੜੀ ਹੁਣ ਵਾਲੀ ਆਉਂਦੀ ਆ, ਮੈਂ ਵਾਰੀ-ਵਾਰੀ ਕਹਿੰਦਾ, ਨੀਮ ਕੋਟਡ ਹੁੰਦੀ ਆ ਤੇ ਦੂਜੇ ਦਿਨ ਅਸਰ ਕਰਦੀ ਆ। ਪਹਿਲਾਂ ਵਾਲੀ ਯੂਰੀਆ ਜਿੱਥੇ ਡਿੱਗ ਗਈ ਉੱਥੇ ਅਸਰ, ਹਨਾ, ਹੁਣ ਦੂਜੇ ਦਿਨ ਅਸਰ ਕਰਨੀ ਆ ਤੇ ਤੀਹ ਅੱਧੀ ਕੁ ਉੱਤੇ ਹਵਾ ਦੇ ਵਿੱਚ ਉੱਡ ਜਾਂਦੀ ਆ, ਅੱਧੀ ਕੁ ਥੱਲੇ ਜ਼ਮੀਨ ਦੇ ਵਿੱਚ ਲੀਚ ਡਾਊਨ ਹੋ ਜਾਂਦੀ ਆ, ਪਾਣੀ ਦੇ ਨਾਲ ਥੱਲੇ ਜੀਰ ਜਾਂਦੀ ਆ, ਤੇ ਦੂਜੇ ਦਿਨ ਅਸਰ ਹੁੰਦਾ, ਉਹਨੂੰ ਅਸਰ ਲੈ ਲੈਣ ਦਿਆ ਕਰੋ, ਬੂਟੇ ਨੂੰ ਖਾ ਲੈਣ ਦਿਆ ਕਰੋ, ਉੱਤੇ ਦੀ ਉੱਤੇ ਪ੍ਰੋਡਕਟ ਸੁੱਟੇ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਸਿਸਟਮ ਜਿਹਾ ਬਣਾਇਆ ਕਰੋ। ਭਾਰੀਆਂ ਜ਼ਮੀਨਾਂ ਦੇ ਵਿੱਚ ਸੱਤਵੇਂ ਤੋਂ ਦਸਵੇਂ ਦਿਨ ਤੁਸੀਂ ਯੂਰੀਆ ਪਾ ਸਕਦੇ ਹੋ ਲੰਮੀ ਕਿਸਮ ਦੇ ਨਾਲ। ਜੇ ਤੁਹਾਡੇ ਕੋਲੇ ਕਿਸਮ ਛੋਟੀ ਆ ਤਾਂ ਸੱਤਵੇਂ ਦਿਨ ਪਹਿਲੀ ਯੂਰੀਆ ਪਾ ਦਿਓ, ਅੱਧਾ ਗੱਟਾ, ਹੋਰ ਕੁਛ ਨਹੀਂ ਪਾਉਣਾ ਨਾਲ। ਜੇ ਬਾਸਮਤੀ ਆ ਤਾਂ ਅੱਧੇ ਗੱਟੇ ਤੋਂ ਵੀ ਘਟਾ ਲਓ, ਨਾਲ ਕੋਈ ਫੰਗੀਸਾਈਡ ਵੀ ਪਾ ਲਿਓ। ਮੈਂ ਜਿਹੜਾ ਪਾਉਂਗਾ ਵੀਰੇ ਥਾਇਓਫਨੇਟ ਮਿਥਾਈਲ ਪਾਉਂਗਾ, ਹਮੇਸ਼ਾ ਉਹੀ ਪਾਉਣਾ ਸੱਤਰ ਪਰਸੈਂਟ ਵਾਲਾ, ਝੰਡੇ ਰੋਗ ਤੋਂ ਜਾਂ ਹੋਰ ਫੰਗਸ ਤੋਂ, ਠੀਕ ਹੈ। ਦੂਜੀ ਯੂਰੀਆ ਜਿਹੜੀ ਪਾਉਣੀ ਆ ਉਹ ਵੀ ਅੱਧਾ ਗੱਟਾ ਪਾਓ ਬਈ, ਠੀਕ ਹੈ। ਅੱਧਾ ਗੱਟੇ ਤੋਂ ਭਾਵ ਜਿੰਨੀ ਤੁਸੀਂ ਪਾਉਣੇ ਹੋ, ਜੇ ਡੇਢ ਗੱਟਾ ਪਾਉਣੇ ਹੋ ਤਾਂ ਪੌਣਾ ਗੱਟਾ ਪਾਓ, ਆਪਦੇ ਹਿਸਾਬ ਨਾਲ ਮੈਨੇਜਮੈਂਟ ਕਰ ਲਿਆ ਕਰੋ ਬਸ, ਠੀਕ ਹੈ। ਤੀਜੀ ਯੂਰੀਆ ਪੂਰੀ ਚਾੜ ਕੇ ਪੂਰਾ ਗੱਟਾ ਪਾਓ ਬਈ। ਚੌਥੀ ਯੂਰੀਆ ਇਹਦੇ ਤੇ ਲੋੜ ਨਹੀਂ। ਹੁਣ ਪਹਿਲੀ ਤੇ ਦੂਜੀ ਯੂਰੀਏ ਦੇ ਵਿੱਚ ਤੁਸੀਂ ਪਾਉਣੀ ਆ ਜਿੰਕ ਇੱਕੀ ਜਾਂ ਤੇਤੀ ਪਰਸੈਂਟ, ਮਿੱਟੀ ਦੇ ਵਿੱਚ ਰਲਾ ਕੇ, ਪਾਣੀ ਬਿਲਕੁਲ ਥੱਲੇ ਲਾ ਕੇ, ਚਿਕੜਾ ਜਿਹਾ ਕਰਕੇ ਮਿੱਟੀ ਦੇ ਵਿੱਚ ਪਾ ਕੇ ਉਦੋਂ ਅਗਲੇ ਦਿਨ ਭਰ ਦਿਓ, ਸਿੱਧੀ ਜੀ ਗੱਲ ਆ। ਜੇ ਤੁਸੀਂ ਥੱਲੇ ਡੀਏਪੀ ਪਾਈ ਆ, ਸੁਪਰ ਪਾਈ ਆ, ਤਾਂ ਯਾਰਾ ਵਿਟਾ ਦੀ ਪ੍ਰੋ ਗੋਲਡ ਜ਼ਿੰਕ ਤਿੰਨ ਸੌ ਤੇਤੀ ਐਮ ਐਲ ਵਰਤ ਸਕਦੇ ਹੋ, ਇਹਦੀ ਚਾਰ ਸੌ ਐਮ ਐਲ ਡੋਜ਼ ਵੀ ਕਰ ਲਿਓ, ਫਿਰ ਵੀ ਕੋਈ ਚੱਕਰ ਨਹੀਂ, ਠੀਕ ਹੈ ਬਈ। ਕੁਛ ਕੁ ਏਰੀਏ ਦੇ ਵਿੱਚ ਟਰਾਇਲ ਕਰਕੇ ਦੇਖਿਓ। ਮੈਂ ਵੀ ਚਾਰ ਪੰਜ ਛੇ ਕਿੱਲਿਆਂ ਦੇ ਵਿੱਚ ਇਹ ਪਾਈ ਆ, ਪੰਜ ਛੇ ਕਿੱਲਿਆਂ ਦੇ ਵਿੱਚ ਇੱਕੀ ਪਾਈ ਆ, ਪੰਜ ਛੇ ਦੇ ਵਿੱਚ ਤੇਤੀ ਪਾਈ ਆ, ਵੀਡੀਓ ਪਈਆਂ ਨੇ ਬਈ, ਸਿੱਧੀ ਜੀ ਗੱਲ।
ਇਹਦੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਇਹ ਬਹੁਤ ਵਧੀਆ ਤੱਤ ਹੈ। ਜੇ ਤਾਂ ਮੀਂਹ ਪਈ ਗਏ ਫਿਰ ਤਾਂ ਗੁਜ਼ਾਰਾ ਹੋ ਜੂ ਚੰਗੇ ਏਰੀਏ ਦੇ ਵਿੱਚ, ਮਾਲਵੇ ਏਰੀਏ ਦੇ ਵਿੱਚ ਇਹਦੇ ਬਿਨਾਂ ਝਾੜ ਨਹੀਂ ਆਉਣਾ, ਗੁਜ਼ਾਰਾ ਨਹੀਂ ਹੋਣਾ। ਮਹਿੰਗਾ ਤੱਤ ਆ, ਤਾਂ ਸੋਚ ਸਮਝ ਕੇ ਪਾਓ। ਖੜੇ ਪਾਣੀ ਦੇ ਵਿੱਚ ਸੁੱਟੀ ਜਾਂਦੇ ਹੋ ਹਨਾ, ਉਹਦਾ ਕੋਈ ਫਾਇਦਾ ਨਹੀਂ ਬਈ, ਸਿੱਧੀ ਜੀ ਗੱਲ ਆ। ਉਸ ਤੋਂ ਬਾਅਦ ਹਲਕੀਆਂ ਜ਼ਮੀਨਾਂ ਦੇ ਵਿੱਚ ਅੱਧਾ ਗੱਟਾ ਜਾਂ ਗੱਟਾ ਥੱਲੇ ਪਾਓ ਬਈ ਯੂਰੀਆ ਦਾ ਲਾਜ਼ਮੀ। ਉਸ ਤੋਂ ਬਾਅਦ ਅੱਧਾ ਗੱਟਾ ਪਹਿਲੇ ਦਿਨ ਪਹਿਲੀ ਯੂਰੀਆ 'ਚ, ਦੂਜੀ ਦੇ ਵਿੱਚ ਅੱਧਾ, ਤੀਜੀ 'ਚ ਪੂਰਾ, ਚੌਥੀ 'ਚ ਜੇ ਤੁਹਾਨੂੰ ਲੱਗਦਾ ਵੀ ਝੋਨਾ ਇਹਨੇ ਬੂਟਾ ਨਹੀਂ ਮਾਰਿਆ ਜਾਂ ਹਲਕਾ, ਤਾਂ ਫਿਰ ਪੂਰਾ ਪਾ ਦਿਓ। ਝੋਨੇ ਦੀਆਂ ਕਿਸਮ ਦੇ ਉੱਤੇ ਡਿਪੈਂਡ ਕਰਦਾ ਬੂਟਾ ਮਾਰਨਾ। ਜਿਹੜੀਆਂ ਲੰਮੇ ਕਿਸਮ ਦੀਆਂ ਵੈਰਾਈਟੀਆਂ ਨੇ ਉਹ ਪੰਤਾਲੀ ਤੋਂ ਪੰਜਾਹ ਦਿਨ ਤੱਕ ਬੂਟਾ ਮਾਰੀ ਜਾਂਦੀਆਂ, ਜਿਹੜੀਆਂ ਸ਼ਾਰਟ ਸਮੇਂ ਦੀਆਂ ਵੈਰਾਈਟੀਆਂ ਨੇ ਉਹ ਬੂਟਾ ਜਿਹੜਾ ਚਾਲੀ ਤੋਂ ਪੰਤਾਲੀ ਦਿਨਾਂ ਦੇ ਤੱਕ ਤੱਕ ਮਾਰਦੀਆਂ ਨੇ। ਉਦੋਂ ਬਾਅਦ ਉਹਦੀ ਸਟੇਜ ਹੈ ਜਿਹੜੀ ਗੱਭੇ ਵਾਲੀ ਸ਼ੁਰੂ ਹੋ ਜਾਂਦੀ ਹੈ, ਪੀ ਆਈ ਸਟੇਜ ਹੈ ਜਿਹੜੀ ਉਦੋਂ ਬਾਅਦ ਉਹਦੀ ਸ਼ੁਰੂ ਹੋ ਜਾਂਦੀ ਹੈ। ਠੀਕ ਹੈ ਬਈ। ਪਹਿਲੀ ਯੂਰੀਆ ਦੇ ਵਿੱਚ ਜੇ ਤੁਸੀਂ ਝੋਨੇ ਦੇ ਵਿੱਚ ਗੱਲ ਕਰੋ ਤਾਂ ਕਿਸੇ ਫੰਗੀਸਾਈਡ ਦੀ ਨਹੀਂ ਲੋੜ। ਬਾਸਮਤੀ ਦੇ ਵਿੱਚ ਇੱਕ ਫੰਗੀਸਾਈਡ ਪੰਜ ਸੌ ਗ੍ਰਾਮ ਜ਼ਰੂਰ ਪਾ ਲਿਓ, ਥਾਇਓਫਨੇਟ ਮਿਥਾਈਲ ਸੱਤਰ ਪਰਸੈਂਟ ਵਾਲਾ। ਤੁਸੀਂ ਹੋਰ ਵੀ ਪਾ ਸਕਦੇ ਹੋ, ਬਾਰਾਂ ਤਰੇਹਠ ਵੀ ਪਾ ਸਕਦੇ ਹੋ, ਪਰ ਮੈਂ ਬਾਰਾਂ ਤਰੇਹਠ ਨੂੰ ਰਿਕਮੈਂਡੇਸ਼ਨ ਨਹੀਂ ਕਰਦਾ। ਕਈ ਝੋਨੇ ਦੇ ਵਿੱਚ ਵੀ ਪਾਈ ਜਾਂਦੇ, ਜੜ੍ਹਾਂ ਸਾਫ਼ ਹੋ ਗਈਆਂ ਜੀ, ਐਂ ਹੋ ਗਈਆਂ, ਕੋਈ ਫਾਇਦਾ ਨਹੀਂ, ਸਿੱਧੀ ਜੀ ਗੱਲ ਆ। ਦੂਜੀ ਯੂਰੀਆ ਦੇ ਵਿੱਚ ਬਈ ਤੁਸੀਂ ਕੀ ਰਲਾ ਕੇ ਪਾਉਣਾ, ਇਹ ਉਹਨਾਂ ਲਈ ਆ ਸਿਰਫ ਜਿਨ੍ਹਾਂ ਦੀ ਜ਼ਮੀਨ ਹਲਕੀ ਆ, ਪਾਣੀ ਡੇਢ ਤੋਂ ਦੋ ਨੰਬਰ ਨੇ, ਪਾਣੀ ਗਰਮ ਨੇ, ਨਹਿਰੀ ਪਾਣੀ ਤੁਹਾਡੇ ਕੋਲੇ ਲੱਗਦਾ ਨਹੀਂ, ਵੈਰਾਈਟੀ ਆ ਜਿਹੜੀ ਤੁਸੀਂ ਚੰਗੀ ਨਾਲ ਪੰਗਾ ਲੈ ਲਿਆ, ਵਾਹਣ ਤੁਹਾਡੇ ਕੋਲੇ ਨਰਮ ਸੀ, ਵਾਹਣ ਤੁਹਾਡੇ ਕੋਲੇ ਠੇਕੇ ਤੇ ਸੀ, ਮਿੱਟੀ ਚਕਾਈ ਹੋਈ ਸੀ, ਹਨਾ, ਝੋਨਾ ਚੱਲ ਨਹੀਂ ਰਿਹਾ, ਰੁਕ ਗਿਆ, ਜਾਂ ਵੈਰਾਈਟੀ ਨਾਲ ਗਲਤ ਨਾਲ ਪੰਗਾ ਲੈ ਲਿਆ ਪਿੱਛੇ ਲਾ ਕੇ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ N P K consortium micro bio fertilizer ਪਾ ਸਕਦੇ ਹੋ। ਜਿਵੇਂ ਆਈ ਪੀ ਐਲ ਦੇ ਕਾਫੀ ਪ੍ਰੋਡਕਟ ਨੇ, ਗ੍ਰੇਫਿਨ ਹਰੀ ਪੂਰੀ ਚਰਚਾ ਦੇ ਵਿੱਚ ਨੇ, ਹਨਾ। ਕਈ ਕਹਿੰਦੇ ਚਾਰ ਚਾਰ ਕਿਲੋ ਨਾਲ ਕੀ ਹੋ ਜੂ, ਹਨਾ, ਤੇ ਪਾ ਕੇ ਵੀ ਦੇਖ ਲਓ, ਕੀ ਪਤਾ ਹੋ ਹੀ ਜਾਵੇ, ਹਨਾ। ਕਿੱਲੇ ਦੋ ਕਿੱਲਿਆਂ ਦੇ ਵਿੱਚ ਟਰਾਇਲ ਵੀ ਕਰ ਲਿਆ ਕਰੋ। ਮਾਈਕੋ ਰਾਜਾ ਪਾ ਸਕਦੇ ਆ ਬਾਈ, ਬਹੁਤ ਕੰਪਨੀਆਂ ਦੇ ਆਉਂਦੇ ਨੇ ਇਹ, ਧਨੂਕਾ ਦਾ ਮੈਂ ਪਾਇਆ, ਟੀ ਸਟੇਨ ਦਾ ਵੀ ਪਾ ਸਕਦੇ ਹੋ, ਵੈਮ ਦੇ ਨਾਂ ਤੇ ਆਉਂਦਾ, ਉੱਤਮ ਦਾ ਵੀ ਆਉਂਦਾ, ਹਨਾ, ਟਾਟਾ ਦਾ ਰੈਲੀ ਗੋਲਡ ਆਉਂਦਾ, ਬਹੁਤ ਪ੍ਰੋਡਕਟ ਨੇ ਜਿਹੜੇ ਉਹ ਵੀ ਤੁਸੀਂ ਪਾ ਸਕਦੇ ਹੋ। ਜੇ ਹਲਕੀਆਂ ਭਾਰੀਆਂ ਵਾਲਿਆਂ ਨੂੰ ਬਈ ਕੋਈ ਲੋੜ ਨਹੀਂ, ਸਿੱਧੀ ਜੀ ਗੱਲ ਆ, ਉਹ ਦੂਰ ਰਹਿਣ, ਤੁਹਾਡਾ ਝੋਨਾ ਉਹੀ ਵਧੀਆ ਹੋ ਜੂ, ਹਨਾ, ਸਿੱਧੀ ਜੀ ਗੱਲ। ਜੇ ਪਾ ਲਓਗੇ ਤਾਂ ਫਿਰ ਲਿਟ ਜੂਗਾ ਝੋਨਾ, ਹਾਈਬ੍ਰਿਡ ਦੇ ਵਿੱਚ ਤਾਂ ਜਮਾਂ ਹੀ ਲਿਟ ਜਾਣਗੇ। ਸੀਵੀਡ ਐਕਸਟ੍ਰੈਕਟ ਜਿਵੇਂ ਸਾਗਰਕਾ ਵਰਗੇ ਜਾਂ ਹੋਰ ਪ੍ਰੋਡਕਟ ਨੇ ਉਹ ਵੀ ਤੁਸੀਂ ਪਾ ਸਕਦੇ ਹੋ, ਹਿਊਮਿਕ ਐਸਿਡ ਵੀ ਪਾ ਸਕਦੇ ਹੋ, ਫਲਵਿਕ ਐਸਿਡ ਵੀ ਪਾ ਸਕਦੇ ਹੋ। ਇਹ ਜਿਹੜਾ ਹਾਰਮੋਨ ਵਧਾਉਣਗੇ ਜੇ ਤੁਹਾਡੇ ਕੋਲੇ ਬੂਟਾ ਮਾੜਾ ਰਹਿ ਗਿਆ ਜਮਾਂ, ਇਹ ਲਾਸਟ ਵਾਲਾ ਹਥਿਆਰ ਆ ਬਈ, ਸਿੱਧੀ ਜੀ ਗੱਲ। ਤੀਜੀ ਯੂਰੀਆ ਦੇ ਵਿੱਚ ਬਈ, ਤੀਜੀ ਯੂਰੀਆ ਦੇ ਵਿੱਚ ਤੁਸੀਂ ਰੀਜੈਂਟ ਜਾਂ ਫਟੇਰਾ ਉੱਥੇ ਪਾਉਣਾ ਜਿੱਥੇ ਤੁਹਾਨੂੰ ਲੱਗਦਾ ਵੀ ਬੂਟਾ ਘੱਟ ਮਾਰਿਆ, ਹਨਾ, ਜਾਂ ਬਾਸਮਤੀ ਦੀਆਂ ਕਿਸਮਾਂ ਨੇ ਜਾਂ ਮੁੱਛਲ ਦੀ ਕਿਸਮ ਆ, ਹਨਾ, ਉੱਥੇ ਪਾਉਣਾ ਵੀ ਬੂਟੇ ਟੰਗਾਂ ਨੇ ਸੱਤ, ਸੱਤ ਦੇ ਵਿੱਚੋਂ ਜੇ ਦੋ ਨੂੰ ਸੁੰਡੀ ਖਾ ਗਈ, ਵਿੱਚ ਗੋਭ ਦੀ ਮੁੰਜਰ ਬਾਅਦ ਚ ਨਿਕਲਣੀ ਹੈ ਚਿੱਟੀ, ਹਨਾ, ਉੱਥੇ ਰੌਲਾ ਪੈ ਜਾਂਦਾ ਯਾਰ। ਝੋਨੇ ਦੇ ਵਿੱਚ ਟੰਗਾਂ ਨੇ ਤੁਹਾਡੇ ਕੋਲੇ ਵੀਹ ਪੱਚੀ ਟਿੱਲਰ ਨੇ, ਉਹਦੇ ਚੋਂ ਇੱਕ ਖਾ ਵੀ ਗਈ ਕੋਈ ਚੱਕਰ ਨਹੀਂ, ਉੱਤੇ ਆਪਾਂ ਸਪਰੇਅ ਕਰ ਦਾਂਗੇ ਯਾਰ।
ਹਨਾ। ਪਰ ਇਹਦੇ ਵਿੱਚ ਤੀਜੀ UREA ਦੇ ਵਿੱਚ ਬਾਸਮਤੀ ਵਾਲੇ ਜ਼ਰੂਰ ਧਿਆਨ ਦੇਣ, ਰੀਜੈਂਟ, ਫਰਟੇਰਾ ਜਾਂ ਹੋਰ ਪ੍ਰੋਡਕਟ ਜਿਹੜੇ ਬਕੋਟਾ ਆਏ ਨੇ, ਬਿਹਾਰ ਦਾ ਨਵਾਂ ਆਇਆ, ਹਨਾ, ਉਹ ਸਾਰੇ ਕੰਮ ਹੀ ਕਰ ਦਿੰਦਾ। ਪਰ ਇਹ ਪਾਉਣਾ ਕਦੋਂ ਆ? ਜਦੋਂ ਝੋਨਾ ਤੁਹਾਡੇ ਕੋਲੇ ਪੈਂਤੀ ਦਿਨਾਂ ਤੋਂ ਉੱਤੇ ਦਾ ਹੋ ਗਿਆ। ਇਹ ਨਹੀਂ ਹੈਗਾ ਵੀ ਪਹਿਲੀ 'ਚ ਹੀ ਚੱਕ ਦੋ, ਆਖੇ ਰੀਜੈਂਟ ਜੀ ਜੜ੍ਹਾਂ ਸਾਫ਼ ਕਰ ਦਿੰਦਾ। ਰੀਜੈਂਟ ਇੱਕ ਇਨਸੈਕਟੀਸਾਈਡ ਆ, ਸੁੰਡੀ ਲਈ ਕੰਮ ਕਰਦਾ ਇਹ ਮੇਨ, ਠੀਕ ਹੈ। ਹੁਣ ਜੁਲਾਈ ਦੇ ਵਿੱਚ ਮੀਂਹ ਪਈ ਜਾਂਦੇ ਨੇ, ਹੁਣ ਤਾਂ ਵੈਸੇ ਹੀ ਨਹੀਂ ਸੁੰਡੀ ਜੜ ਰੋਗ ਕੋਈ ਆਉਣਾ, ਤੱਤਾਂ ਦੀ ਘਾਟ ਆਈ ਜਾਣੀ ਆ। ਜਿਹੜੇ ਏਰੀਏ ਦੇ ਵਿੱਚ ਮੀਂਹ ਘੱਟ ਪੈਂਦੇ ਨੇ, ਹਨਾ, ਜਾਂ ਆਪਣੇ ਕੋਲੇ ਜ਼ਮੀਨਾਂ ਹਲਕੀਆਂ ਨੇ, ਮੈਂ ਫਿਰ ਵਾਰੀ-ਵਾਰੀ ਕਹਿੰਦਾ, ਉੱਥੇ ਲੱਲ ਪੱਲ ਪਾਉਣੇ ਪੈਂਦੇ ਨੇ ਬਈ, ਸਿੱਧੀ ਜੀ ਗੱਲ ਆ। ਰੀਜੈਂਟ, ਫਟੇਰਾ ਉੱਥੇ ਪੈਂਤੀ ਤੋਂ ਬਾਅਦ ਪਾਓ, ਹਨਾ, ਚਾਲੀ ਤੋਂ ਬਾਅਦ ਪਾਓਗੇ ਤਾਂ ਵੀ ਚੱਲ ਜਾਊਗਾ, ਜਦੋਂ ਝੋਨੇ ਦਾ ਗੱਭਾ ਪੈਪ ਜੀ ਬਣਨ ਲੱਗ ਜੇ ਮਾੜੀ ਮੋਟੀ, ਪੈਪ ਵਾਲੀ ਸਟੇਜ ਤੋਂ ਪਹਿਲਾਂ ਥੋੜ੍ਹਾ ਜਿਹਾ। ਲਾਸਟ UREA ਦੇ ਵਿੱਚ ਕਈ ਝੋਨੇ ਦੇ ਵਿੱਚ ਬਾਈ ਪਦਾਨ ਪਾਉਂਦੇ ਆ, ਪਦਾਨ ਦਾ ਅਸਰ ਪੰਦਰਾਂ ਕੁ ਦਿਨ ਰਹਿੰਦਾ, ਪਦਾਨ ਮਹਿੰਗੀ ਬਹੁਤ ਹੋ ਗਈ ਆ, ਡੰਜ ਕਾਲਾ ਸ਼ਾਹ ਕਾਲਾ ਝੋਨਾ ਕਰ ਦਿੰਦੀ ਆ ਇਹ, ਹਨਾ, ਤੇ ਕੀੜ ਮਕੌੜ ਵੀ ਮਾਰ ਦਿੰਦੀ ਆ, ਤੁਹਾਡੀ ਮਿੱਟੀ ਵੀ ਖਰਾਬ ਕਰ ਦਿੰਦਾ। ਮੈਂ ਨਹੀਂ ਰਿਕਮੈਂਡ ਕਰਦਾ ਬਈ ਬਾਈ ਪਦਾਨ ਪਾਓ। ਬਾਸਮਤੀ ਵਾਲੇ ਵੀਰ ਪਾ ਸਕਦੇ ਆ, ਪਰ ਉਹਦੀ ਬਜਾਏ ਤੁਸੀਂ ਫਟੇਰਾ ਜਾਂ ਰੀਜੈਂਟ ਵਾਲੀ ਸਾਈਡ ਜਾ ਸਕਦੇ ਹੋ। ਪਦਾਨ ਨਾ ਪਾਓਗੇ ਤਾਂ ਥੋੜ੍ਹਾ ਜਿਹਾ ਫਾਇਦਾ, ਹਨਾ। ਇਹਦੀ ਬਜਾਏ ਹੋਰ ਸਪਰੇਹਾਂ ਬਹੁਤ ਤਕੜੀਆਂ ਆ ਗਈਆਂ ਜਾਂ ਟੈਕਨੀਕਲ ਬਹੁਤ ਸਸਤੇ ਆ ਗਏ, ਹਨਾ, ਤੇ ਅਸਰ ਵੀ ਫੁੱਲ ਕਰਨਗੀਆਂ ਉਹ। ਪੱਤਾ ਲਪੇਟ ਤੇ ਗੋਭ ਦੀ ਸੁੰਡੀ ਜੁਲਾਈ ਦੇ ਵਿੱਚ ਕੁਛ ਨਹੀਂ ਕਰਨਾ ਬਾਈ, ਅਗਸਤ ਦੇ ਵਿੱਚ ਜਾ ਕੇ ਇਹਦੀ ਮੈਨੇਜਮੈਂਟ ਕਰਾਂਗੇ, ਸਪਰੇਅ ਕਰਾਂਗੇ, ਅੱਗੇ ਵੀਡੀਓ ਪਾਵਾਂਗੇ ਕਿਹੜੀ ਦਵਾਈ ਕਰੀਏ ਜਾਂ ਨਾ ਕਰੀਏ, ਉਹਦੇ ਬਾਰੇ ਹੱਲ ਵੀ ਦੱਸਾਂਗੇ, ਠੀਕ ਹੈ। ਕਿਸੇ ਦੇ ਮਗਰ ਲੱਗ ਕੇ ਝੁੱਗਾ ਵੀ ਨਾ ਚੌੜ ਕਰਾ ਲਿਓ ਆਪਦਾ ਵੀ ਸਪਰੇਅ ਕਰੋ ਨਾ, ਆਹ ਨਾ ਕਰੋ, ਉਹ ਨਾ ਕਰੋ। ਆਪਦਾ ਜਿਵੇਂ ਤੁਹਾਡਾ ਆਂਢ ਗੁਆਂਢ ਕਰਦਾ, ਜਿਵੇਂ ਪੁਰਾਣੇ ਬਾਪ ਦਾਦੇ ਕਰਦੇ ਉਵੇਂ ਕਰਦੇ ਆਓ। ਤਜਰਬਾ ਕਰ ਸਕਦੇ ਹੋ ਇੱਕ ਦੋ ਕਿੱਲਿਆਂ ਦੇ ਵਿੱਚ, ਇਹ ਨਹੀਂ ਹੈਗਾ ਵੀ ਸਾਰੀ ਦੇ ਉੱਤੇ ਹੀ ਸਾਰਾ ਟ੍ਰਾਇਲ ਲਾ ਦਿਓ। ਪਟਾਸ਼ ਹੈ ਜਿਹੜੀ ਬਈ, ਬਹੁਤ ਭਰਾ ਕਹਿੰਦੇ ਨੇ ਵੀ ਸੱਠ ਪਰਸੈਂਟ ਬਈ ਪਾ ਸਕਦੇ ਆ, ਹੁਣ ਕੱਦੂ 'ਚ ਪਾ ਸਕਦੇ ਆ ਬਈ ਜਾਂ ਪਹਿਲੇ ਪੰਦਰਾਂ ਦਿਨ ਪਾ ਸਕਦੇ ਆ, ਉਦੋਂ ਬਾਅਦ ਥੋੜ੍ਹਾ ਜਿਹਾ ਨੁਕਸਾਨਦਾਇਕ ਆ, ਕੋਈ ਬਾਹਲਾ ਫਾਇਦਾ ਨਹੀਂ ਹੈਗਾ ਤੁਹਾਡਾ, ਠੀਕ ਹੈ। ਉਦੋਂ ਬਾਅਦ ਮਹੀਨੇ ਤੋਂ ਬਾਅਦ ਜੇ ਤੁਹਾਡੀ ਗੱਲ ਕਰੀਏ ਤਾਂ ਸਪਰੇਹਾਂ ਹੋਣਗੀਆਂ ਤੇਰਾਂ ਜ਼ੀਰੋ ਪੰਤਾਲੀ ਦੀ ਇੱਕ ਕਿਲੋ ਪੈਕਿੰਗ ਦੀ ਜਾਂ ਜ਼ੀਰੋ ਜ਼ੀਰੋ ਪੰਜਾਹ ਦੀ, ਜਦੋਂ ਝੋਨਾ ਗੱਬੇ ਤੇ ਹੋਇਆ, ਜਾਂ ਤੀਹ ਤੋਂ ਪੈਂਤੀ ਦਿਨਾਂ ਤੋਂ ਬਾਅਦ ਤੁਸੀਂ ਇੱਕ ਸਪਰੇਅ ਕਰ ਸਕਦੇ ਹੋ ਇਹਦੀ ਪੋਟਾਸ਼ ਦੀ ਪੂਰਤੀ ਦੇ ਲਈ। ਵੈਸੇ ਜਿਨ੍ਹਾਂ ਨੂੰ ਨਹਿਰ ਦਾ ਪਾਣੀ ਲੱਗਦਾ ਉੱਥੇ ਪੋਟਾਸ਼ ਦੀ ਕਮੀ ਨਹੀਂ ਆਉਂਦੀ। ਉਹ ਜ਼ਮੀਨਾਂ ਦੇ ਵਿੱਚ, ਮੇਰੇ ਵਾਲੀ ਜ਼ਮੀਨ ਦੇ ਵਿੱਚ ਜਿੱਥੇ ਨਹਿਰ ਦਾ ਪਾਣੀ ਲੱਗਦਾ, ਦੋ ਤਿੰਨ ਵਾਰੀ ਮਿੱਟੀ ਟੈਸਟ ਕਰਾ ਲਿਆ, ਆਲਰੇਡੀ ਪੋਟਾਸ਼ ਦੀ ਮਾਤਰਾ ਜ਼ਿਆਦੀ ਆ, ਤਾਂ ਮੈਂ ਥੱਲੇ ਵੀ ਨਹੀਂ ਪਾਈ, ਹਨਾ। ਇੱਕ ਏਰੀਆ ਮੇਰਾ ਮਾੜਾ ਸੀ, ਉੱਥੇ ਪਾਈ ਆ ਵੀਹ ਵੀਹ ਕਿਲੋ, ਅਦਰਵਾਈਜ਼ ਮੈਨੂੰ ਪੋਟਾਸ਼ ਦੀ ਲੋੜ ਨਹੀਂ। ਪਾਣੀ ਜਿੱਥੇ ਬਈ ਨਹੀਂ ਖੜਦਾ ਉੱਥੇ ਤਾਂ ਲੋਹੇ ਦੀ ਘਾਟ ਆਊਗੀ, ਉੱਥੇ ਮੈਨੇਜਮੈਂਟ ਕਰ ਲਿਓ ਆਪਦੀ, ਫੈਰਸ ਸਲਫੇਟ ਦੀ ਸਪਰੇਅ ਕਰ ਲਿਓ ਜਾਂ ਪਾਣੀ ਚੜ੍ਹਾ ਕੇ ਰੱਖੋ ਉੱਤੇ ਦੀ ਉੱਤੇ। ਜੇ ਪਾਣੀ ਵੱਧ ਖੜਦਾ ਤਾਂ ਉੱਥੇ ਜ਼ਿੰਕ ਦੀ ਘਾਟ ਆਊਗੀ, ਉੱਥੇ ਪੱਤੇ ਜੰਗਾਲੇ ਹੋਣਗੇ, ਉੱਥੇ ਫੰਗਸ ਵੀ ਆਊਗੀ, ਤਾਂ ਪਾਣੀ ਉੱਥੇ ਸੁਕਾ ਕੇ ਲਾਓ ਬਈ, ਆਪਦਾ ਮੈਨੇਜਮੈਂਟ ਕਰ ਲਿਓ ਆਪਦੇ ਹਿਸਾਬ ਦੇ ਨਾਲ। ਤੇ ਮੈਗਨੀਸ਼ੀਅਮ ਸਲਫੇਟ ਬਹੁਤ ਚਰਚਾ ਦਾ ਵਿਸ਼ਾ, ਹੁਣ ਇਹਦੇ ਤੇ ਵੀਡੀਓ ਪੈਣ ਲੱਗ ਗਈਆਂ ਜਦੋਂ ਮੁੱਦਾ ਨਹੀਂ ਲੱਭਿਆ। ਮੈਂ ਵੀ ਪਾਇਆ ਸੀ ਪਿਛਲੇ ਸਾਲ ਇੱਕ ਵਾਰੀ ਨਾ, ਇਹ ਬੂਸਟਰ ਜੇ ਦਾ ਕੰਮ ਕਰਦਾ, ਝਟਕਾ ਮਾਰਦਾ, ਕਲੋਰੋਫਿਲ ਦੀ ਮਾਤਰਾ ਵਧਾ ਦਿੰਦਾ। ਜੇ ਤੁਹਾਡੇ ਜ਼ਮੀਨ ਦੇ ਵਿੱਚ ਸੁਪਰ ਜਾਂ ਡੀ ਏ ਪੀ ਪਾਈ ਹੈ, ਯਾਨੀ ਜੇ ਤੁਹਾਡੇ ਕੋਲੇ ਫੋਸਫੋਰਸ ਤੱਤ ਹੈਗਾ ਜ਼ਮੀਨ ਦੇ ਵਿੱਚ ਫਿਰ ਤਾਂ ਕਰੂਗਾ ਇਹ ਕੰਮ ਪੂਰਾ ਹੀ ਬਾਈ। ਜੇ ਫੋਸਫੋਰਸ ਦਾ ਤੱਤ ਘੱਟ ਆ ਤੁਹਾਡੀ ਜ਼ਮੀਨ ਦੇ ਵਿੱਚ ਫਿਰ ਇਹਦਾ ਵੀ ਕੋਈ ਫਾਇਦਾ ਨਹੀਂ ਪਾਏ ਦਾ। ਇੱਕ ਵਾਰੀ ਪੰਜ ਸੱਤ ਦਿਨ ਫਾਂਟ ਜੀ ਕਰਾ ਕੇ ਉਸ ਤੋਂ ਬਾਅਦ ਫੁੱਸ ਹੋ ਜਾਣਾ ਇਹਨੇ ਵੀ, ਠੀਕ ਹੈ। ਚਾਰ ਪੰਜ ਸੌ ਰੁਪਈਆ ਇਹਦੇ ਤੇ ਤਾਂ ਲਾਇਓ ਜੇ ਝੋਨਾ ਪੀਲਾ ਤੁਹਾਡਾ, ਝੋਨਾ ਅੜ ਗਿਆ, ਕਿਸਮ ਆ ਜਿਹੜੀ ਉਹ ਗਲਤ ਲਾ ਬੈਠੇ, ਪਾਣੀ ਆ ਜਿਹੜਾ ਤੁਹਾਡੇ ਕੋਲੇ ਮਾੜਾ, ਤਾਂ ਤੁਸੀਂ ਪਾ ਸਕਦੇ ਹੋ, ਠੀਕ ਹੈ। ਉਦੋਂ ਬਾਅਦ ਸਿਰਿਆਂ ਜਿਹੇ ਤੇ ਆ ਕੇ ਨਾ ਪਾਣੀ ਲੱਗ ਲੱਗ ਕੇ ਤੱਤਾ ਹੋ ਕੇ ਉੱਥੇ ਵਿਗੜ ਜਾਂਦਾ ਕੰਮ, ਤਾਂ ਉੱਥੇ ਬਹੁਤ ਸਾਰੇ ਪ੍ਰੋਡਕਟ ਨੇ ਜਿਹੜੇ ਪੀ ਐਚ ਨੂੰ ਕੰਟਰੋਲ ਕਰਦੇ ਆ, ਉਹ ਤੁਸੀਂ ਪਾ ਸਕਦੇ ਹੋ। ਮਾਈਕੋਰਾਜੇ ਹਰੀ ਵੀ ਪਾ ਸਕਦੇ ਹੋ ਬਈ, ਮੈਗਨੀਸ਼ੀਅਮ ਵੀ ਪਾ ਸਕਦੇ ਹੋ, ਉੱਤੇ ਸਪਰੇਅ ਵੀ ਕਰ ਸਕਦੇ ਹੋ ਐਨ ਪੀ ਕੇ ਤੱਤਾਂ ਦੀ ਬੂਟੇ ਦੇ ਉੱਤੇ, ਠੀਕ ਹੈ ਜੀ। ਬਾਕੀ ਪਾਣੀ ਘੁਮਾ ਕੇ ਲਾਓਗੇ ਤਾਂ ਮੱਚ ਫਾਇਦਾ, ਬਹੁਤ ਫਾਇਦਾ। ਸਪਰੇਹਾਂ ਜੇ ਕਰਨੀਆਂ ਪੱਚੀ ਤੋਂ ਤੀਹ ਦਿਨ ਤੇ ਆਪਾਂ ਤੱਤਾਂ ਵਾਲੀ ਸਪਰੇਅ ਕਰ ਸਕਦੇ ਹਾਂ, ਇੱਕ ਜ਼ਿੰਕ ਦੀ, ਲੋਹੇ ਦੀ, ਕਲੀ ਦੀ ਤੇ ਯੂਰੀਆ ਦੀ। ਕਲੀ ਜਿਹੜੀ ਲੈਣੀ ਆ ਉਹ ਦੋ ਸੌ ਗ੍ਰਾਮ ਲੈਣੀ ਆ ਬਾਈ ਇੱਕ ਕਿੱਲੇ ਦੀ। ਜਿਹੜੀ ਜ਼ਿੰਕ ਲੈਣੀ ਆ ਜੇ ਤੇਤੀ ਪਰਸੈਂਟ ਲੈ ਰਹੇ ਹੋ ਬਾਈ ਉਹ ਤਿੰਨ ਸੌ ਗ੍ਰਾਮ ਲੈ ਲਿਓ, ਜੇ ਇੱਕੀ ਲੈ ਰਹੇ ਹੋ ਤਾਂ ਅੱਧਾ ਕਿਲੋ ਲੈ ਲਿਓ। ਲੋਹਾ ਵੀ ਆਈ ਆ ਸਾਢੇ ਸੱਤ ਸੌ ਗ੍ਰਾਮ ਤੋਂ ਲੈ ਕੇ ਇੱਕ ਡੇਢ ਕਿਲੋ ਤੱਕ ਲੋਹਾ ਲੈ ਸਕਦੇ ਹੋ ਲੋੜ ਮੁਤਾਬਕ। ਯੂਰੀਆ ਜਿਹੜੀ ਉਹ ਵੀ ਸੌ ਦੋ ਸੌ ਗ੍ਰਾਮ ਤੁਸੀਂ ਲੈ ਸਕਦੇ ਹੋ। ਰਾਤ ਨੂੰ ਭਿਉਂਦੇ ਹੋ ਸਾਰਾ ਜੁਗਾੜ ਤੇ ਦਿਨੇ ਸਪਰੇਅ ਕਰ ਦਿਓ। ਡੇਢ ਸੌ ਲੀਟਰ ਪਾਣੀ ਘੱਟੋ ਘੱਟ ਪਾਇਓ, ਸਿੱਧੀ ਜੀ ਗੱਲ। ਸਰ੍ਹੋਂ ਦੀ ਖਲ ਬਈ, ਸਰ੍ਹੋਂ ਦੀ ਖਲ ਬਈ ਉੱਥੇ ਪਾਉਣੀ ਆ ਜਿੱਥੇ ਤੁਹਾਨੂੰ ਐਂ ਲੱਗਦਾ ਵੀ ਜਮਾਂ ਹੀ ਝੋਨਾ ਬਈ ਗਿਆ, ਪਾਣੀ ਜਮਾਂ ਹੀ ਬੱਬਲ ਤੱਤਾ ਜਿਹਾ ਹਨਾ। ਇਹਦੇ 'ਚ ਸਾਰੇ ਤੱਤ ਨੇ ਜਿਹੜੇ ਤੱਤ ਆਪਾਂ ਜ਼ਮੀਨ ਦੇ ਵਿੱਚ ਦੇ ਵੀ ਨਹੀਂ ਸਕਦੇ ਨਾ, ਫੋਸਫੋਰਸ, ਪੋਟਾਸ਼, ਕੈਲਸ਼ੀਅਮ, ਸਿਲੀਕੋਨ, ਸਾਰੇ ਏ ਟੂ ਜ਼ੈਡ ਸਾਰੇ ਤੱਤ ਹੁੰਦੇ ਨੇ ਇਹਦੇ ਵਿੱਚ। ਤਾਂ ਇਹ ਤੁਸੀਂ ਦਸ ਬਾਰਾਂ ਕਿਲੋ ਪਾ ਸਕਦੇ ਹੋ ਜੇ ਤੁਹਾਡੇ ਕੋਲੇ ਘਰ ਦਾ ਸਰ੍ਹੋਂ ਹੈਗੀ ਆ। ਅਦਰਵਾਈਜ਼ ਬਾਜ਼ਾਰੀ ਸਰ੍ਹੋਂ ਲੈ ਕੇ ਪਾਉਣ ਦਾ ਕੋਈ ਫਾਇਦਾ ਨਹੀਂ। ਘਰ ਦੀ ਸਰ੍ਹੋਂ ਚੱਕੀ ਤੋਂ ਸਾਹਮਣੇ ਅੱਖਾਂ ਨਾਲ ਕਢਾ ਕੇ ਫਿਰ ਤੁਸੀਂ ਪਾ ਸਕਦੇ ਹੋ ਰੇਹ ਦੇ ਵਿੱਚ, ਦੂਜੀ ਯੂਰੀਆ ਦੇ ਵਿੱਚ ਰਲਾ ਕੇ। ਬਾਰਾਂ ਤਰੇਹਠ ਫੰਗੀਸਾਈਡ ਦਾ ਵੀ ਕੋਈ ਡੱਕਾ ਫਾਇਦਾ ਨਹੀਂ ਬਈ, ਇਹ ਜੇ ਕਰਨਾ ਤਾਂ ਤੁਸੀਂ ਬਾਸਮਤੀ ਦੇ ਵਿੱਚ ਪਾ ਸਕਦੇ ਹੋ, ਅਦਰਵਾਈਜ਼ ਕੋਈ ਫਾਇਦਾ ਨਹੀਂ। ਫਟਕੜੀ, ਫਟਕੜੀ ਕਿੱਥੇ ਪਾਉਣੀ ਆ ਫੰਗਸ ਲਈ? ਨੱਕੇ ਦੇ ਉੱਤੇ ਤੁਸੀਂ ਲਾ ਸਕਦੇ ਹੋ ਜਿੱਥੇ ਬਈ ਜਾਲਾ ਬਣ ਗਿਆ। ਪਹਿਲੀ ਗੱਲ ਤਾਂ ਜਾਲਾ ਵਾਲਾ ਕੁਛ ਕਹਿਣਾ ਨਹੀਂ ਤੁਹਾਡੇ ਕੋਲੇ, ਛਾਪਾ ਮਾਰ ਦਿਓ ਜਾਂ ਕੁਛ ਕਰ ਦਿਓ, ਪਰ ਫਿਰ ਵੀ ਜੇ ਫਟਕੜੀ ਅੱਧਾ ਕਿਲੋ ਜਾਂ ਕਿਲੋ ਕਿੱਲੇ ਦੀ ਨੱਕੇ ਦੇ ਉੱਤੇ ਰੱਖ ਦੋਗੇ, ਦੋ ਕਿਲੋ ਵੀ ਰੱਖ ਦੋਗੇ, ਤਾਂ ਉਹਦੇ ਨਾਲ ਇੱਕ ਤਾਂ ਆਪਣੇ ਮਨ ਜੇ ਨੂੰ ਹੋ ਜਾਂਦਾ ਵੀ ਕੁਛ ਪਾਤਾ, ਬਾਕੀ ਊਂ ਵੀ ਫਾਇਦਾ ਕਰੂਗੀ ਕਰੂਗੀ ਉਹ। ਫੋਟ ਕਦੋਂ ਤੱਕ ਕਰੂਗੀ ਇਹ ਬਈ ਤੁਹਾਨੂੰ ਦੱਸਤਾ, ਵੈਰਾਈਟੀ ਦੇ ਹਿਸਾਬ ਨਾਲ ਹੁੰਦਾ। ਤਾਂ ਇਹ ਸੀ ਮੋਟਾ ਮੋਟਾ ਜਿਹਾ ਚਰਚਾ। ਜੇ ਤੁਸੀਂ ਕੁਛ ਵੀ ਜਾਣਕਾਰੀ ਲੈਣੀ ਆ, ਕੋਈ ਵੀ ਤੁਹਾਡੇ ਕੋਲ ਇਨਫੋਰਮੇਸ਼ਨ ਲੈਣੀ ਆ, ਤਾਂ ਥੱਲੇ ਬਈ ਕਮੈਂਟ ਕਰ ਦਿਓ, ਉਹਦੀ ਆਪਾਂ ਉਹਦੇ ਰਿਲੇਟਡ ਵੀਡੀਓ ਪਾ ਦਾਂਗੇ ਵੀ ਕਿਹੜੇ ਆਪਾਂ, ਹਾਂਜੀ, ਤਾਂ ਉਹਦੀ ਆਪਾਂ ਬਈ ਵੀਡੀਓ ਪਾ ਦਾਂਗੇ। ਬਾਕੀ ਜਿਹੜੇ ਨਵੇਂ ਜੁੜੇ ਨੇ ਬਈ, thank you so ਮੱਚ, ਤੁਸੀਂ ਇੰਨਾ ਪਿਆਰ ਦੇ ਰਹੇ ਹੋ ਹਨਾ।
ਸਿਰਾ ਲਾਤਾ ਬਸ ਤੁਸੀਂ, ਤੇ ਆਪਾਂ ਸਿਰਾ ਲਾਈ ਜਾਵਾਂਗੇ ਅੱਗੇ ਦੀ ਅੱਗੇ, ਤੁਹਾਨੂੰ ਵੀਡੀਓ ਪਾਉਂਦੇ ਰਹਾਂਗੇ। ਜਿਹੜਾ ਵੀ ਪ੍ਰੋਡਕਟ ਵਰਤਾਂਗੇ ਜਾਂ ਵਰਤਾਂ ਵਰਤਦੇ ਹਾਂ, ਉਹਦੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਨਵੇਂ ਪ੍ਰੋਡਕਟ ਜਿੰਨੇ ਵੀ ਲਾਂਚ ਹੋਣਗੇ, ਜਿੰਨੇ ਵੀ ਟਰਾਇਲ ਲਾਵਾਂਗੇ, ਵੀਡੀਓ ਪਾਵਾਂਗੇ। ਇੱਕ ਝੋਨੇ ਦੇ ਦੋ ਕਿਸਮਾਂ ਦਾ ਟਰਾਇਲ ਲਾਇਆ, ਉਹਦੀ ਵੀ ਵੀਡੀਓ ਅੱਜ ਲੱਗੀ ਜਾਂਦਾ ਬਾਈ। ਉਹ ਪਛੇਤਾ ਪੀ ਆਰ ਮਾੜੇ ਸਮੇਂ ਦੀਆਂ ਵੈਰਾਈਟੀਆਂ ਨੇ ਦੋਨੇ, ਅੱਧਾ ਅੱਧਾ ਕਿਲੋ ਦਾ ਕਿੱਲੇ ਦਾ ਲਾਇਆ, ਤੇ ਉਹਦੇ ਬਾਰੇ ਵੀ ਵੀਡੀਓ ਪਾ ਕੇ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ। Thank you so much.